ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ ਪੰਜਾਬ ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ। ਇਸ ਸਾਲ ਦਾ ਕਰਜ਼ਾ ਉਹ ਮਿਲਾ ਕੇ 36,000 ਕਰੋੜ, 36,000 ਕਰੋੜ ਰੁਪਈਆ ਸਰ। ਜਿਹੜੀ ਓਲਡ ਪੈਨਸ਼ਨ ਸਕੀਮ ਪਿਓ ਵਾਲੀ ਅਨਾਉਂਸ ਕਰਤੀ, 1.5 ਸਾਲ ਹੋ ਗਿਆ ਉਹਨੂੰ ਨੋਟੀਫਾਈ ਨਹੀਂ। 1000 ਰੁਪਈਏ ਜਿਹੜਾ ਬੀਬੀਆਂ ਨੂੰ ਦੇਣੇ ਸੀ, ਉਹ ਦੇ ਨਹੀਂ ਸਕੇ ਕਿਉਂਕਿ ਪੱਲੇ ਨਹੀਂ ਧੇਲਾ, ਕਰਦੀ ਮੇਲਾ। ਜਿਹੜੇ ਮੁੱਦਿਆਂ ਦੇ ਨਾ ਇਹ ਜਵਾਬ ਨਹੀਂ ਦਿੰਦਾ, ਸੰਤਰਿਆਂ ਦੇ ਜਵਾਬ। ਇਹਦੇ ਕੋਲ ਹੈ ਹੀ ਕੁਛ ਨਹੀਂ, ਇਹਦੇ ਪੱਲੇ ਕੱਖ ਨਹੀਂ। ਇਹ ਸਰਕਾਰਾਂ ਚਲਾਉਣੀਆਂ ਤੇ ਚੁਟਕਲੇ ਸੁਣਾਉਣੇ ਬਹੁਤ ਫਰਕ ਹੈ ਮਿੱਤਰਾ। ਕਾਹਦਾ ਬਜਟ ਪੇਸ਼ ਕਰਦੇ ਹੋ? ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਕਰ ਨੰਗ ਆਏ ਸਵਾ ਲਿਆ ਸ਼ਾਨ ਹੈ ਨਾ ਦੇ ਜਵਾਬ।
ਪੰਜਾਬ congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਮਾਨ ਸਰਕਾਰ ਤੇ ਹਮਲਾ ਬੋਲਿਆ ਹੈ। ਸਿੱਧੂ ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਮਾਨ ਸਰਕਾਰ ਨੂੰ ਕਰਜ਼, ਬਿਜਲੀ, ਮਾਈਨਿੰਗ ਤੇ ਹੋਰ ਮੁੱਦਿਆਂ ਤੇ ਘੇਰਿਆ ਤੇ ਜੰਮ ਕੇ ਰਗੜੇ ਲਾਏ।
ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ ਪੰਜਾਬ ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ ਲਈ। ਇਸ ਸਾਲ ਦਾ ਕਰਜ਼ਾ ਉਹ ਮਿਲਾ ਕੇ 36,000 ਕਰੋੜ ਰੁਪਈਆ, 36,000 ਕਰੋੜ ਰੁਪਈਆ ਸਰ। 2 ਸਾਲਾਂ ਦੇ ਵਿੱਚ 67,000 ਕਰੋੜ ਰੁਪਈਆ ਕਰਜ਼ਾ ਚੁੱਕ ਲਿਆ ਉਸ ਸਰਕਾਰ ਨੇ, ਜਿਹੜੇ ਕਹਿੰਦੇ ਸੀਗੇ ਅਸੀਂ ਇਹ ਪੁੱਠੀ ਰਾਹ ਤੇ ਤੁਰੇ ਪੰਜਾਬ ਨੂੰ ਸਿੱਧੀ ਰਾਹ ਪਾਵਾਂਗੇ। ਇਸ ਐਵਰੇਜ ਦੇ ਉੱਤੇ 5 ਸਾਲਾਂ ਦੇ ਵਿੱਚ 1,70,000 ਕਰੋੜ ਰੁਪਈਆ ਕਰਜ਼ਾ ਚੜਾ ਦੇਣਗੇ। ਲਾਸਟ ਤੇ ਹੈ ਪੰਜਾਬ, 50 ਤੇ ਪਹੁੰਚ ਗਈ। That GDP ratio 50 ਤੇ ਜਦੋਂ 60 ਤੇ ਪਹੁੰਚੂ ਸ੍ਰੀਲੰਕਾ, ਤੁਹਾਨੂੰ ਬ੍ਰੈਡ ਨਹੀਂ ਮਿਲਣੀ ਸਹੀ ਹੋ। ਭਰਾ ਤੂੰ ਖਿਡੌਣਾ ਬਣਿਆ, ਸੈਂਟਰ ਦੇ ਹੱਥ ਦਾ ਗੁੱਡਾ ਬਣਿਆ। ਤਾਂ ਹੀ ਤੇ ਕਿਸਾਨਾਂ ਦੇ ਨਾਲ ਕੰਟਰੈਕਟ ਫਾਰਮਿੰਗ ਜਿਹੜਾ ਰਿਜੈਕਟ ਕੀਤਾ ਹੋਇਆ ਸੀ, ਉਹਦੇ ਕਾਨੂੰਨ ਬਣਾਉਣਾ ਆਪਣੀ ਵੋਟ ਬੈਂਕ politics ਖਾਤਰ। ਪੰਜਾਬੀ ਵੀਰੋ, ਕਿ ਸੜਕਾਂ ਬਣਾਉਣ ਤੇ, ਪੁਲ ਬਣਾਉਣ ਤੇ, ਇਹ ਤਾਂ ਪਿਛਲੇ ਉਦਘਾਟਨ ਕਰੀ ਜਾਂਦਾ। ਕਿਤੇ ਝੋਟਿਆਂ ਦਾ ਕਹਿੰਦਾ ਝੋਟੇ ਆਉਣਗੇ ਇੱਥੇ, ਝੋਟੇ ਖਾਂਦੇ ਉਹ ਉਦਾਂ ਦੇ ਉਦਾਂ ਹੀ ਪਏ ਨੇ। ਇੱਥੇ ਪੰਜ ਪੰਜ ਉਹ ਲੱਗੇ। ਕੈਪੀਟਲ ਐਕਸਪੈਂਡੀਚਰ ਚ ਜਦੋਂ ਸਟੇਟ ਪੈਸੇ ਪਾਉਂਦਾ, ਉਹ ਪੰਜ ਗੁਣੇ ਹੋ ਕੇ ਵਾਪਸ ਆਉਂਦੇ। ਜਿਹੜੇ ਮੁੱਦਿਆਂ ਦੇ ਨਾ ਇਹ ਜਵਾਬ ਨਹੀਂ ਦਿੰਦਾ, ਸੰਤਰਿਆਂ ਦੇ ਜਵਾਬ। ਹਾਂਜੀ, ਇਹਦੇ ਕੋਲ ਹੈ ਹੀ ਕੁਛ ਨਹੀਂ, ਇਹਦੇ ਪੱਲੇ ਕੱਖ ਨਹੀਂ। 1000 ਰੁਪਏ ਜਿਹੜਾ ਬੀਬੀਆਂ ਨੂੰ ਦੇਣੇ ਸੀ, ਉਹ ਦੇ ਨਹੀਂ ਸਕੇ ਕਿਉਂਕਿ ਪੱਲੇ ਨਹੀਂ ਧੇਲਾ, ਕਰਦੀ ਮੇਲਾ। ਹੈ ਜੀ, ਐਂ ਸਮਝਦੇ ਆ ਪੰਜਾਬੀ। ਹੈ ਜੀ, ਜਿਹੜੀ ਓਲਡ ਪੈਨਸ਼ਨ ਸਕੀਮ ਪਿਓ ਵਾਲੀ ਅਨਾਉਂਸ ਕਰਤੀ, 1.5 ਸਾਲ ਹੋ ਗਿਆ ਉਹਨੂੰ ਨੋਟੀਫਾਈ ਨਹੀਂ ਕੀਤੀ।
ਉਹ ਆ ਗਿਆ ਜੀ, ਸ਼ੇਰ ਆ ਗਿਆ ਜੀ। ਹਿਮਾਚਲ ਨੇ ਕਰਕੇ ਉਹ ਮਾਰੀ, ਦੇ ਕੇ ਉਹ ਮਾਰੀ। ਇਹ ਸਰਕਾਰਾਂ ਚਲਾਉਣੀਆਂ ਤੇ ਚੁਟਕਲੇ ਸੁਣਾਣੇ ਬਹੁਤ ਫਰਕ ਹੈ ਮਿੱਤਰਾ। 1 ਕਰੋੜ 7 ਲੱਖ ਬੰਦਿਆਂ ਦਾ ਇਲਾਜ ਤੇ ਤੁਸੀਂ ਖਰਚਾ ਕੀਤਾ ਪਰ ਹੈਡ, ਜਿਹਦੇ ਨਾਲੋਂ ਇੱਕ ਪੈਰਾਸੀਟਾਮੋਲ ਦੀ ਗੋਲੀ ਮਹਿੰਗੀ ਹੈ। ਤੇ ਤੁਸੀਂ ਟੈਸਟਾਂ ਦੇ ਜਿਹੜੇ ਖਰਚੇ ਦਿੱਤੇ, ਮੈਂ ਕਹਿੰਦਾ ਇੱਕ ਚੀਜ਼ ਦਾ ਟੈਸਟ ਨਹੀਂ ਹੋ ਸਕਦਾ ਉਹਦੇ 'ਚ, ਤੇ ਤੁਸੀਂ ਉੱਚੀਆਂ ਉੱਚੀਆਂ ਮਾਰਦੇ ਹੋ ਡੀਂਗਾਂ, ਹੈ ਝੂਠ ਦਾ ਪੁਲਿੰਦਾ। ਤੇ ਕਹਿੰਦਾ ਜੀ ਅਸੀਂ 9000 ਟੀਚਰਾਂ ਨੂੰ ਨੌਕਰੀ ਦੇ ਦਿੱਤੀ। ਕਿੰਨੀ? 9000 ਟੀਚਰਾਂ ਨੂੰ ਨੌਕਰੀ ਦੇ ਦਿੱਤੀ, 8000 ਰਿਟਾਇਰ ਹੋ ਗਏ। ਫੜ ਲਓ ਪੂੰਛ, ਫੜ ਲਓ ਪੂੰਛ। ਦੇਖੋ ਇਹਨਾਂ ਲੋਕਾਂ ਦੀ ਮਤਲਬ ਕਿਸ ਕਦਰ ਗਿਰ ਗਏ। ਕਮਾਲ ਤੇਰੀ ਕਮਾਲ। ਤੇ ਉਹ 36,000 ਕਿੱਧਰ ਗਏ? ਹਰੇ ਪੈਨ ਦੀ ਸਿਆਹੀ ਨਾਲ ਤੇਰੀ ਸਿਆਹੀ ਮੁੱਕ ਗਈ। ਕਿੱਥੇ ਆ ਉਹ ਸਿਆਹੀ? ਆਪਦੀਆਂ ਨਜ਼ਰਾਂ 'ਚ ਗਿਰ ਗਏ ਹੋ ਸਰ ਤੁਸੀਂ, ਤੁਹਾਨੂੰ ਚੁੱਕਣ ਵਾਲਾ ਕੋਈ। ਤੁਸੀਂ ਕਹਿੰਦੇ ਹੋ 8,26,000 ਹਾਊਸ ਹੋਲਡਰਾਂ ਨੂੰ ਅਸੀਂ ਮਨਰੇਗਾ ਦੇਤੀ। ਉਹ ਦਿਹਾੜੀ 100 ਦਿਨਾਂ ਦੀ ਹੈ, ਤੁਸੀਂ 35 36 ਦਿਨਾਂ ਦੀ ਨਹੀਂ ਦਿੱਤੀ। ਜਾ ਇਸੇ ਕਰਕੇ ਸਾਡਾ ਬਜਟ ਜਿਹੜਾ ਹੈ ਉਹ 2 ਲੱਖ ਨਹੀਂ ਪਹੁੰਚਿਆ ਕਦੇ, ਤੇ ਮਹਾਰਾਸ਼ਟਰ ਦਾ ਬਜਟ 5 ਲੱਖ ਕਰੋੜ। ਤੁਰਨ ਦੀ ਤਾਕਤ ਨਹੀਂ, ਨਾ ਮਜ਼ਬੂਤ ਖਾਂ, ਪੱਲੇ ਫੁੱਟੀ ਕੌੜੀ ਨਹੀਂ, ਉਹ ਨਾ ਕਰੋੜੀ ਮੱਲ। ਦੱਸ ਕਿੰਨੀ ਮਾਈਨਿੰਗ ਦੇ ਪੈਸੇ ਜਮ੍ਹਾਂ ਕਰਾਏ 2 ਸਾਲਾਂ 'ਚ? 300 ਕਰੋੜ ਸਾਲ ਦਾ, ਸਾਲ ਦਾ 247। ਤੇ ਤੇਰਾ ਸੁਪਰੀਮੋ ਕਹਿੰਦਾ 20,000 ਕਰੋੜ ਕਿੱਥੇ ਗਿਆ ਉਹ? ਕਿੱਥੇ ਆ ਓਏ ਮਿੱਤਰ ਪਿਆਰੇ? 13,000 ਕਰੋੜ ਰੁਪਏ ਦੇ ਐਲ1 ਦੇ ਸਾਹਿਬ। ਮੈਂ ਕਹਿੰਦਾ ਪਿਛਲੇ ਵੀ ਡਿਕਲੇਅਰ ਕਰ, ਜਿਹੜਾ ਚੋਰ ਆ ਕਰ। ਤੂੰ ਦਮਕ ਜੇ ਮਾਰਦਾ ਰਹਿਣਾ, ਕਾਰਵਾਈ ਕਰਨਾ, ਕਰ ਕਾਰਵਾਈ। ਤੁਸੀਂ ਜਦੋਂ ਕੰਪੇਅਰ ਕਰੋਗੇ, ਅਸੀਂ 2000 ਕਰੋੜ ਤੇ, ਤਾਮਿਲਨਾਡੂ 2000 ਕਰੋੜ ਤੇ 2002 ਚ, ਅੱਜ ਉਹ 45,000 ਕਰੋੜ। ਤੁਸੀਂ ਹਿਸਾਬ ਲਾਓ, ਨਾ ਰੇਤੇ ਚੋਂ, ਨਾ ਐਕਸਾਈਜ਼ ਚੋਂ, ਨਾ ਕੇਬਲ ਚੋਂ, ਇੱਕ ਥਾਂ ਤੋਂ ਮਾਫੀਆ ਖਤਮ ਨਹੀਂ ਹੋਇਆ। ਤੇ ਤੂੰ ਤਾਂ ਕਹਿੰਦਾ ਜ਼ਮੀਨਾਂ ਛਡਾਏਗਾ, ਤੈਨੂੰ ਲਾਇਸੈਂਸ ਦਿੱਤਾ ਜਸਟਿਸ ਕੁਲਦੀਪ ਹੈ ਦਮ ਚੀਫ ਮਿਨਿਸਟਰ ਨੂੰ ਫੜਨ ਦਾ, ਹੈ ਦਮ ਕਾਰਵਾਈ ਕਰਨ ਦਾ? ਕਾਹਦਾ ਬਜਟ ਪੇਸ਼ ਕਰਦੇ ਹੋ? ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਕਰ ਨੰਗ ਆਏ ਸਵਾ ਲਿਆਏ ਸ਼ਾਨ ਕੇ। ਹੈ ਦਮ? ਦੇ ਜਵਾਬ। ਪੰਜਾਬ ਦਾ ਫਿਊਚਰ ਐਟ ਸਟੇਕ ਹੈ, ਬਿਲਕੁਲ ਫਾਈਨੈਂਸ਼ੀਅਲ ਐਮਰਜੈਂਸੀ ਦੀ ਕਗਾਰ ਦੇ ਉੱਤੇ।